ਚੋਰੀ ਤੇ ਲੁੱਟਾਂ ਖੋਹਾਂ ਦੀਆਂ ਵਾਰਦਾਤਾਂ ਦੇ ਵਿੱਚ ਆਏ ਦਿਨ ਇਜ਼ਾਫਾ ਹੋ ਰਿਹਾ ਹੈ ਤੇ ਤਾਜ਼ਾ ਮਾਮਲਾ ਸਾਹਮਣੇ ਆਇਆ ਹੈ, ਜਿੱਥੇ ਦੁਕਾਨ ਦੇ ਵਿੱਚ ਇਹ ਬੰਦੇ ਵੜਦੇ ਨੇ ਤੇ ਦੁਕਾਨਦਾਰ ਦੇ ਕੋਲੋਂ 60,000 ਦੀ ਨਗਦੀ ਲੈ ਕੇ ਉੱਥੋਂ ਰਫੂ ਚੱਕਰ ਹੋ ਗਏ ਨੇ। CCTV ਕੈਮਰਿਆਂ ਦੇ ਵਿੱਚ ਤਸਵੀਰਾਂ ਕੈਦ ਹੋਈਆਂ ਨੇ। ਦੁਕਾਨਦਾਰ ਜੋ ਕਿ ਰਾਤ ਦੇ ਵੇਲੇ ਆਪਣੀ ਦੁਕਾਨ ਤੇ ਬੈਠਾ ਸੀ, ਉਸ ਦਾ ਕਹਿਣਾ ਹੈ ਕਿ ਘਰ ਜਾਣ ਦਾ ਸਮਾਂ ਹੋ ਰਿਹਾ ਸੀ, ਤਾਂ ਇਸੇ ਦਰਮਿਆਨ ਹੀ ਜਿਹੜੇ ਮੁੰਡੇ ਨੇ, ਦੋ ਮੁੰਡੇ ਦੁਕਾਨ ਦੇ ਅੰਦਰ ਆਉਂਦੇ ਨੇ ਤੇ ਇਹਨਾਂ ਦੇ ਵੱਲੋਂ ਉੱਥੇ ਆ ਕੇ ਦੁਕਾਨਦਾਰ ਦੇ ਨਾਲ ਹੱਥੋਂ ਪਾਈ ਸ਼ੁਰੂ ਕਰ ਦਿੱਤੀ ਜਾਂਦੀ ਹੈ। ਦੁਕਾਨਦਾਰ ਦੇ ਵੱਲੋਂ ਇਹਨਾਂ ਨੂੰ ਰੋਕਣ ਦੀ ਵੀ ਕੋਸ਼ਿਸ਼ ਕੀਤੀ ਜਾਂਦੀ ਹੈ। ਉਸੇ ਦਰਮਿਆਨ ਇਹ ਦਾਤ ਵਿਖਾ ਕੇ ਉੱਥੋਂ 60,000 ਦੀ ਨਕਦੀ ਲੈ ਕੇ ਦੁਕਾਨ ਦੇ ਵਿੱਚੋਂ ਬਾਹਰ ਨਿਕਲ ਜਾਂਦੇ ਨੇ ਤੇ ਦੱਸਿਆ ਵੀ ਜਾ ਰਿਹਾ ਹੈ ਕਿ ਈ ਰਿਕਸ਼ਾ ਤੇ ਸਵਾਰ ਹੋ ਕੇ ਇਹ 6 ਦੇ ਕਰੀਬ ਬਦਮਾਸ਼ ਆਉਂਦੇ ਨੇ। ਬਾਕੀ ਜਿਹੜੇ ਬਦਮਾਸ਼ ਸਨ ਉਹ ਦੁਕਾਨ ਦੇ ਬਾਹਰ ਹੁੰਦੇ ਨੇ, ਕੁਝ ਈ ਰਿਕਸ਼ਾ ਦੇ ਵਿੱਚ ਸਵਾਰ ਹੁੰਦੇ ਨੇ ਤੇ ਮਿੰਟਾਂ ਦੇ ਵਿੱਚ ਹੀ ਉੱਥੋਂ ਈ ਰਿਕਸ਼ਾ ਲੈ ਕੇ ਇਹ ਰਫੂ ਚੱਕਰ ਹੋ ਜਾਂਦੇ ਨੇ। ਰਾਤ 8 ਵਜੇ ਦੇ ਕਰੀਬ ਦੀ ਇਹ ਵਾਰਦਾਤ ਦੱਸੀ ਜਾ ਰਹੀ ਹੈ। ਹਾਲਾਂਕਿ ਪੁਲਿਸ ਮੌਕੇ ਤੇ ਪਹੁੰਚੀ ਹੈ ਤੇ ਇਹਨਾਂ ਬਦਮਾਸ਼ਾਂ ਦੀ ਭਾਲ ਸ਼ੁਰੂ ਕਰ ਦਿੱਤੀ ਗਈ ਹੈ। ਲੁਟੇਰੇ ਈ ਰਿਕਸ਼ਾ ਤੇ ਸਵਾਰ ਹੋ ਕੇ ਆਉਂਦੇ ਨੇ ਤੇ ਲੁੱਟ ਦੀ ਵਾਰਦਾਤ ਨੂੰ ਅੰਜਾਮ ਦੇ ਕੇ ਰਫੂ ਚੱਕਰ ਹੋ ਜਾਂਦੇ ਨੇ। ਦੁਕਾਨਦਾਰ ਦਾ ਕਹਿਣਾ ਹੈ ਕਿ ਇਹਨਾਂ ਦੇ ਕੋਲ ਤੇਜ਼ਧਾਰ ਹਥਿਆਰ ਸਨ, ਜਿਨ੍ਹਾਂ ਦੇ ਦਮ ਤੇ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਉਧਰ ਪੁਲਿਸ ਇਸ ਮਾਮਲੇ ਦੇ ਵਿੱਚ ਹੁਣ ਅਗਲੀ ਕਾਰਵਾਈ ਕਰ ਰਹੀ ਹੈ। ਦੱਸਦੀ ਕਿ ਤਸਵੀਰਾਂ ਬਠਿੰਡਾ ਦੇ ਕਮਲਾ ਨਹਿਰੂ ਕਲੋਨੀ ਦੀਆਂ ਸਾਹਮਣੇ ਆਈਆਂ ਨੇ, ਜਿੱਥੇ ਇੱਕ ਕਸਟਮਰ ਕੇਅਰ ਸਰਵਿਸ ਦੇ ਸੰਚਾਲਕ ਦੇ ਕੋਲੋਂ ਦੋ ਲੁਟੇਰੇ ਹਥਿਆਰਾਂ ਦੀ ਨੋਕ ਤੇ 60,000 ਦੀ ਨਕਦੀ ਲੁੱਟ ਕੇ ਫਰਾਰ ਹੋ ਗਏ ਨੇ। ਦੱਸਿਆ ਜਾ ਰਿਹਾ ਹੈ ਕਿ ਇਹਨਾਂ ਦੇ ਬਾਕੀ ਸਾਥੀ ਈ ਰਿਕਸ਼ਾ ਦੇ ਵਿੱਚ ਬਾਹਰ ਇੰਤਜ਼ਾਰ ਕਰ ਰਹੇ ਸਨ। ਜਿਵੇਂ ਹੀ ਇਹ ਬਾਹਰ ਆਉਂਦੇ ਨੇ ਤੇ ਉੱਥੋਂ ਈ ਰਿਕਸ਼ਾ ਲੈ ਕੇ ਇਹ ਰਫੂ ਚੱਕਰ ਹੋ ਜਾਂਦੇ ਨੇ।
ਹਾਂ, ਮੈਂ ਚੱਲਦੀ ਚੱਲਦੀ ਮਰਾਜ ਲਾਲ ਜੈਕਾ ਜੀ।
ਕੀ ਨਾਮ ਜੀ ਅੰਕਲ? ਕੀ ਗੱਲ ਕੀ ਹੋਈ?
ਬਸ ਉਹ ਮੈਂ ਇੱਥੇ ਬੈਠਾ ਸੀਗਾ ਜੀ, ਇਕੱਲਾ ਹੀ ਬੈਠਾ ਸੀ। ਹੁਣ ਸ਼ਾਮ ਦਾ ਟਾਈਮ ਸੀ, ਜਾਣ ਦੀ ਤਿਆਰੀ ਸੀਗੀ ਤੇ ਉਹ ਦੋ ਜਣੇ ਆਏ। ਪਹਿਲਾਂ ਇੱਕ ਜਣਾ ਅੰਦਰ ਵੜਿਆ, ਉਹਦੇ ਹੱਥ ਦਾ ਜਿਹਾ ਸੀਗਾ, ਉਹਨੇ ਆਉਣ ਸਾਰ ਫੱਟਾ ਚੱਕਿਆ। ਮੈਂ ਕਿਹਾ ਕੀ ਕਰਦਾ? ਮੈਂ ਫੱਟਾ ਫੜ ਲਿਆ ਅੱਗੋਂ ਤੇ ਉਹਨੇ ਦੂਜਾ ਮਗਰੇ ਨਾਲ ਦੂਜਾ ਆ ਗਿਆ, ਦੋਹਾਂ ਨੇ ਕਰਕੇ ਉਹ ਅੰਦਰ ਵੜ ਗਏ। ਗਾਹਾਂ ਅੰਦਰ ਵੜ ਕੇ ਉਹਨਾਂ ਨੇ ਜਿਹੜਾ ਸੀਗਾ, ਮੈਂ ਉਹਨਾਂ ਨਾਲ ਹੱਥੋਂ ਪਾਈ ਹੋ ਗਿਆ। ਜਿਹੜਾ ਮਗਰ ਦੂਸਰਾ ਨਾਲ ਸੀਗਾ, ਮੈਂ ਉਹਨੂੰ ਧੱਕਾ ਮਾਰਿਆ ਤੇ ਉਹ ਦੂਜਾ ਉਹਨੂੰ ਕਹਿੰਦਾ ਇਹਦੇ ਮਾਰ ਖਾਂ ਯਾਰ, ਤੂੰ ਮਾਰ ਖਾਂ ਇਸ ਦੇ। ਉਹਨੇ ਦੋ ਤਿੰਨ ਵਾਰੀ ਆਖਿਆ ਯਾਰ ਜਿਹਦੇ ਲੱਗੇ ਉਹ ਪੈਸੇ ਕੱਢਣ ਲੱਗ ਗਿਆ। ਮੈਂ ਉਹ ਦਾਹ ਵਾਲੇ ਦੇ ਨਾਲ ਖੇਪਣ ਲੱਗ ਗਿਆ, ਉਹਨੂੰ ਫੜ ਲਿਆ, ਮਾਂ ਤੋਂ ਫੜ ਲਿਆ ਸੀ ਉਹਨੂੰ ਅੱਗੇ ਤੋਂ।
ਕਾਹਦਾ ਕੰਮ ਕਾਹਦਾ ਅੰਕਲ?
ਹਾਂ, ਮੈਂ ਉਹਨੂੰ ਜਾਂ ਤੋਂ ਫੜ ਲਿਆ। ਉਹਨੇ ਜਿਹੜਾ ਦੂਜਾ ਨਾਲ ਸੀ, ਉਹਨੇ ਪੈਸੇ ਕੱਢੇ, ਮੈਂ ਉਹ ਤੋਂ ਘੁਮਾ ਕੇ ਮੈਂ ਉਹਦੀ ਐਂ ਬਾਂਹ ਵੀ ਫੜ ਲਈ। ਉਹ ਮੈਥੋਂ ਬਾਂਹ ਛਡਾ ਕੇ ਤੇ ਭੱਜ ਗਿਆ। ਮਗਰੇ ਉਹ ਦਾਹ ਵਾਲਾ ਉਵੇਂ।
ਕਾਹਦਾ ਕੰਮ ਕਾਹਦਾ?
ਆਪਣਾ ਕਸਟਮਰ ਸਰਵਿਸ ਪੁਆਇੰਟ ਹੈਗਾ ਸਟੇਟ ਬੈਂਕ ਆਫ ਇੰਡੀਆ।
ਕਿੰਨਾ ਕੈਸ਼ ਲੈ ਗਏ?
ਲਗਭਗ 60,000।
60,000। ਕਿੰਨੇ ਕੁ ਵਿਅਕਤੀ ਸੀ?
ਉਹ ਦੋ ਜਣੇ ਅੰਦਰ ਆਏ ਆ, ਤੀਜਾ ਮੇਰਾ ਖਿਆਲ ਵੀ ਬਾਹਰ ਵੀ ਖੜਾ।
ਕਾਸ ਤੇ ਆਏ ਸੀ ਪਤਾ?
ਈ ਰਿਕਸ਼ਾ ਉਹ ਕਾਰਨਰ ਤੇ ਖੜਾ ਸੀ। ਇੱਥੋਂ ਮੈਂ ਮਗਰੇ ਉਹਨਾਂ ਦੇ ਨਿਕਲ ਕੇ ਰੌਲਾ ਪਾਤਾ, ਲੋਕ ਬਾਹਰ ਨਿਕਲੇ, ਉਹਦੇ ਮਗਰ ਉੱਥੋਂ ਨਿਕਲ ਕੇ ਮੁੰਡੇ ਵੀ ਪੈ ਗਏ ਸੀਗੇ, ਪਰ ਉਹ ਈ ਰਿਕਸ਼ਾ ਭਜਾ ਕੇ ਲੈ ਗਏ।
ਕੋਈ ਹਥਿਆਰ ਵਗੈਰਾ ਕੋਈ?
ਉਹਦੇ ਕੋਲੇ ਦਾਹ ਸੀ।
ਦਾ ਬਕਾਇਦਾ ਆਪਣੀ ਇਹਦੇ ਚ ਆ ਰਿਹਾ।
ਕਿਸ ਤਰ੍ਹਾਂ ਦੇਖਦੇ ਹੋ ਅੰਕਲ ਜੀ, ਹਰ ਵਾਰ ਲੁੱਟ ਖੋਹ ਵਾਰਦਾਤ, ਚੋਰੀ ਦੀ ਵਾਰਦਾਤ ਹੁੰਦੀ ਹੈ, ਕਿਸ ਤਰ੍ਹਾਂ ਦੇਖਦੇ ਹੋ?
ਹਾਲਾਤ ਤਾਂ ਦੇਖੋ ਜੀ ਮਾੜੀ ਹੈਗੇ ਹੁਣ, ਜਦੋਂ ਇਹ ਤਾਂ ਹਾਲਾਤ ਤਾਂ ਮਾੜੀ ਹੈਗੇ, ਬਾਕੀ ਹੁਣ ਇਹਦੇ 'ਚ ਆਪਾਂ
ਬਹੁਤ ਹੀ ਮਾੜੇ ਹੈ। ਤੁਹਾਡੇ ਸ਼ੱਕ
ਨਹੀਂ, ਜੇ ਮੈਂ ਅਸਲ 'ਚ ਮੈਂ ਜੇ ਤਾਂ ਇਸੇ ਕਰਕੇ ਮੈਂ ਕਿਉਂ ਮੈਂ ਦਾਲ ਇਹਨੂੰ ਚਿੰਬੜ ਗਿਆ ਸੀ ਪਹਿਲਾਂ, ਉਹਨੂੰ ਫੜ ਲਿਆ ਸੀ ਉਹਨੂੰ, ਪਰ ਫਿਰ ਮੈਂ ਇਕੱਲਾ, ਫਿਰ ਮੈਂ ਇਸੇ ਗੱਲ ਕਰਕੇ ਟਲ ਗਿਆ ਵੀ ਮੈਂ ਕਿਹਾ ਵੀ।
ਇਕੱਲੇ ਸੀਗੇ ਦੁਕਾਨ ਤੇ? ਵੀਰੇ ਤੇਰਾ ਹੈ?
ਰੋਹਿਤ ਨਾਮ ਹੈ ਜੀ। ਰੋਹਿਤ।
ਕਿੱਥੇ ਰਹਿੰਦੇ ਹੋ?
ਹਾਂਜੀ, ਇੱਥੇ ਰਹਿਣਾ ਨਾਲ ਮਹੱਲੇ 'ਚ।
ਕੀ ਗੱਲ ਕੀ ਹੋਈ ਹੈ?
ਗੱਲ ਇੱਧਰੋਂ ਜੀ ਟੈਂਪੋ ਆਇਆ ਸੀ ਤੇ ਇਹਨਾਂ ਨੇ ਰੌਲਾ ਪਾਇਆ ਕਿ ਬਈ ਚੋਰ ਚੋਰ, ਤੇ ਅਸੀਂ ਉੱਧਰੋਂ ਟੈਂਪੋ ਸਲੋ 'ਚ ਜਾਈ ਜਾਂਦਾ ਸੀ ਤੇ ਅਸੀਂ ਸਾਰੇ ਇੱਧਰੋਂ ਪੰਜ ਛੇ ਬੰਦੇ ਅਸੀਂ ਇੱਥੇ ਬੈਠੇ ਸੀ ਮੋੜ ਤੇ, ਤੇ ਅਸੀਂ ਇਹਨਾਂ ਦੇ ਟੈਂਪੂ ਤੇ ਚੜੇ ਜਮੀ, ਉਹਨਾਂ ਨੇ ਟੈਂਪੂ ਤੇਜ਼ ਕਰ ਲਿਆ ਤੇ ਉੱਪਰੋਂ ਕਹਿੰਦੇ ਪਿਸਤੌਲ ਕੱਢ ਫਾਇਰ ਕਰਨਾ ਇਹਨਾਂ ਤੇ। ਤੇ ਅਸੀਂ ਟੈਂਪੂ ਚੜੇ ਹੋਏ ਸੀ ਤੇ ਫਿਰ ਮੈਂ ਸਾਰੇ ਉਤਰ ਗਏ, ਮੈਂ ਇਕੱਲਾ ਸੀ ਤੇ ਮੈਂ ਟੈਂਪੂ ਤੇ ਚੜ੍ਹਿਆ ਤਾਂ ਹੋਇਆ ਸੀ, ਮੈਂ ਭੱਜ ਗਿਆ ਫਿਰ ਉਤਰ ਕੇ ਤੇ ਮੈਂ ਸ਼ਰਟ ਫੜ ਲਈ ਉਹਦੇ ਪਿੱਛੋਂ। ਤੇ 6 ਬੰਦੇ ਸੀ ਟੋਟਲ।
ਕਿੰਨੇ ਬੰਦੇ ਸੀਗੇ? ਉਹ 6 ਬੰਦੇ ਦੁਕਾਨ ਤੇ ਲੁੱਟ ਖੋਹ ਕਰਕੇ ਗਏ?
ਹਾਂ, ਇੱਧਰੋਂ ਭੱਜੇ ਸੀ ਉਹ ਦੁਕਾਨ ਤੇ ਲੁੱਟ ਖੋਹ, ਸਾਰਿਆਂ ਨੇ ਪਰਨੇ ਬੰਨੇ ਹੋਏ ਸੀ ਮੂੰਹ ਤੇ ਆਪਦੇ ਚਿੱਟੇ ਪਰਨੇ।
ਕਿੰਨੇ ਕੀ ਉਮਰ ਦੇ ਲੱਗਦੇ ਸੀ?
ਉਹ ਜੀ 18, 22, 25 ਇੰਨੇ ਕੁ ਉਮਰ ਤੱਕ ਦੇ ਸੀ।
ਤੇ ਆਟੋ ਫਿਰ ਭਜਾ ਲਿਆ ਤੇ?
ਹਾਂ, ਆਟੋ ਉੱਧਰੋਂ ਭਜਾਇਆ ਤੇਜ਼ ਮੋੜ ਤੇ ਆ ਕੇ, ਪਹਿਲਾਂ ਸਲੋ ਆਇਆ ਸੀ ਇੱਥੇ।
ਪੁਲਿਸ ਕਿੰਨੀ ਦੇਰ ਬਾਅਦ ਆਈ?
ਪੁਲਿਸ ਤਾਂ ਹੀ ਆਈ ਨਹੀਂ ਇੱਥੇ ਕਦੋਂ ਦੀ। ਪੁਲਿਸ ਨੂੰ ਫੋਨ ਵੀ ਕੀਤਾ ਸਾਰਿਆਂ ਨੇ, ਹੁਣ ਤੱਕ ਨਹੀਂ ਆਈ ਪੁਲਿਸ ਤਾਂ। ਨਾ ਗੇੜੇ ਲਾਏ ਕਿਸੇ ਨੇ।
ਤੁਸੀਂ ਇੱਥੇ ਨਾਲ ਹੀ ਰਹਿੰਦੇ ਹੋ?
ਹਾਂਜੀ, ਅਸੀਂ ਤਾਂ ਨਾਲ ਹੀ ਰਹਿੰਦੇ ਮਹੱਲੇ ਹੀ ਸਾਡਾ।
ਕਾਹਦਾ ਕੰਮ ਹੈ ਅੰਕਲ ਦਾ?
ਅੰਕਲ ਦਾ ਹੀ ਜਿਵੇਂ ਪੈਸੇ ਪੂਸੇ ਕਢਵਾਉਣੇ ਹੋਏ ਵੀ ਬੈਂਕ 'ਚ ਜਮ੍ਹਾਂ ਕਰਵਾਉਣੇ ਆ, ਇਹ ਕੰਮ ਸੀ ਅੰਕਲ ਦਾ ਤਾਂ ਜੀ। ਤਾਂ ਜਾਣਦੇ ਹੀ ਬਹੁਤ ਪੁਰਾਣੇ ਅੰਕਲ ਨੂੰ, ਅੰਕਲ ਕੋਲ ਆਉਂਦੇ ਆ।
ਕਿੰਨੇ ਵਜੇ ਦੀ ਘਟਨਾ ਹੈ ਪਤਾ?
ਤਾਂ ਜੀ 8:30 ਵਜੇ ਤੱਕ ਦੀ ਹੈ।
ਇੱਥੇ ਲੁੱਟ ਖਸੁੱਟ ਹੋਈ ਹੈ ਜੀ, ਦੋ ਬੰਦੇ ਅੰਦਰ ਗਏ ਆ, ਠੀਕ ਹੈ ਜੀ, ਕੱਪੜਾ ਬੰਨ੍ਹ ਕੇ ਗਏ ਆ ਦੋਨੇ। ਥੋੜਾ ਬਹੁਤ ਹੱਥਾਪਾਈ ਵੀ ਹੋਈ, ਤੂੰ ਤੂੰ ਮੈਂ ਮੈਂ ਵੀ ਹੋਈ ਹੈ। ਫਿਰ ਵੀ ਦੇਖੋ ਜਿੰਨਾ ਵੀ ਰਕਮ ਲੈ ਕੇ ਗਏ ਆ, ਉਹ ਤਾਂ ਦੇਖੋ ਐਗਜ਼ੈਕਟਲੀ ਉਹਨਾਂ ਨੂੰ ਪਤਾ ਹੈ, ਠੀਕ ਹੈ ਜੀ। ਉਹ ਭੱਜੇ ਆ ਪਿੱਛੇ ਆਟੋ ਤੇ, ਆਟੋ ਵਾਲਾ ਤੀਸਰਾ ਬੰਦਾ ਸੀਗਾ, ਦੋ ਬੰਦੇ ਉਹਦੇ ਪਿੱਛੇ ਬੈਠ ਕੇ ਗਏ। ਹਾਂ, ਸਾਹਮਣੇ ਰਹਿਣਾ ਜੀ, ਆਹ ਸਾਹਮਣੇ ਚੱਕ।
ਕਿਸ ਤਰ੍ਹਾਂ ਦੇਖਦੇ ਹੋ ਪੁਲਿਸ ਦੇ ਰੋਲ ਨੂੰ? ਹੁੰਦੀ ਹੈ ਦਿਨ ਦਿਹਾੜੇ ਵੀ, ਅੱਜ ਸਵੇਰੇ ਵੀ ਹੋਈ ਹੈ।
ਅੱਧੇ 40 ਤੋਂ 45 ਮਿੰਟ ਬਾਅਦ ਕੰਪਲੇਂਟ ਤੋਂ ਬਾਅਦ ਅਗਰ ਆਊਗੀ ਤਾਂ ਹੱਥ ਕੀ ਲੱਗੂਗਾ? ਕੱਲ੍ਹ ਨੂੰ ਅਗਰ ਉਹਨਾਂ ਨੇ ਕਿਸੇ ਦਾ ਕਤਲ ਕਰਤਾ ਜਾਂ ਕੋਈ ਚਾਕੂ ਮਾਰਤਾ, ਕਿਸੇ ਨੇ ਮਾਰਤਾ, 40 45 ਮਿੰਟਾਂ ਬਾਅਦ ਆਊਗੀ ਪੁਲਿਸ, ਹੱਥ ਕੀ ਲੱਗੂਗਾ?
ਕੀ ਲੱਗਦਾ ਕੀ ਹੈਗਾ, ਕਿਸ ਤਰ੍ਹਾਂ ਦੇਖਦੇ ਹੋ ਪੁਲਿਸ ਦੇ ਰੋਲ ਨੂੰ, ਇੰਨੀ ਦੇਰ ਬਾਅਦ ਆਈ ਹੈ?
ਬਹੁਤ ਢਿੱਲੀ ਹੈ ਜੀ, ਬਹੁਤ ਢਿੱਲਾ ਹੈ। ਪੀਸੀਆਰ ਹੋਣਾ ਚਾਹੀਦਾ, ਸਿਸਟਮ ਹੋਣਾ ਚਾਹੀਦਾ। ਜਦੋਂ ਕਾਲ ਆ ਗਈ, ਚਾਰੋਂ ਪਾਸੇ ਸਰਕੂਲੇਟ ਹੋ ਗਈ ਕਾਲ, ਇਮੀਡੀਏਟਲੀ ਐਕਸ਼ਨ ਲੈਣਾ ਚਾਹੀਦਾ। ਅੱਜ ਕੱਲ੍ਹ ਦੇ ਟਾਈਮ ਵਿੱਚ ਤਾਂ 2 ਜਾਂ 4 ਮਿੰਟ ਵੀ ਬਹੁਤ ਜ਼ਿਆਦਾ ਕਹਿ ਦਿੰਦੇ ਆਪਾਂ। ਇਮੀਡੀਏਟਲੀ ਹੋਣਾ ਚਾਹੀਦਾ ਐਕਸ਼ਨ।
ਥਾਣਾ ਇੱਥੋਂ ਕਿੰਨੀ ਕੁ ਦੂਰ ਹੈਗੇ ਜੇ ਗੱਲ ਕੀਤੀ ਜਾਵੇ?
ਮਸਾਂ ਮੈਨੂੰ ਲੱਗਦਾ 7-800 ਮੀਟਰ ਹੋਊਗਾ ਇਹਦੇ ਆਸ-ਪਾਸ ਹੀ, ਉਹ ਕੈਂਟ ਥਾਣਾ ਲੱਗਦਾ ਆਪਾਂ ਨੂੰ।
ਤੇ ਕਿੰਨੇ ਘੰਟਿਆਂ ਬਾਅਦ ਆਈ ਹੈ ਜੇ ਗੱਲ?
40-45 ਮਿੰਟ ਬਾਅਦ ਆਈਏ ਜੀ, 40-45 ਮਿੰਟ ਬਾਅਦ ਆਈਏ, 8 ਵਜੇ 20 ਮਿੰਟ।
45, ਅੱਧੇ ਘੰਟੇ ਬਾਅਦ। ਕੀ ਮੰਗ ਕੀ ਕਰਦੇ ਹੋ ਇਸ ਤਰ੍ਹਾਂ ਦੀ ਵਾਰਦਾਤ ਹੁੰਦੀ ਹੈ?
ਸਾਨੂੰ ਤਾਂ ਕੁਛ ਵੀ ਨਹੀਂ ਹੈ, ਬਟ ਇਹ ਐਕਸ਼ਨ ਇਮੀਡੀਏਟਲੀ ਹੋਣਾ ਚਾਹੀਦਾ, ਕੁਛ ਵੀ ਹੈ।
ਮੈਂ ਇਸੇ ਮਹਿਫੂਜ਼ ਸਿੰਘ, ਥਾਣਾ ਕੈਂਟ ਬਠਿੰਡਾ ਤੋਂ ਆਇਆ। ਕਾਲ ਨੋਟ ਹੋਈ ਸੀ ਨਾਲੀ ਦੇ ਦੁਕਾਨ ਤੇ ਕਮਲਾ ਨਹਿਰੂ ਕਲੋਨੀ ਦੇ ਵਿੱਚ ਕੋਈ ਪੈਸੇ ਦੀ ਖੋਹ ਹੋਈ ਹੈ, ਜਿਹਦੇ ਅਸੀਂ ਮੌਕੇ ਤੇ ਆਏ ਹਾਂ, ਬਿਆਨ ਲਿਖ ਕੇ ਕਾਰਵਾਈ ਕਰਦੇ ਹਾਂ, ਪਰਚਾ ਦਰਜ ਕਰਦੇ ਹਾਂ।
ਉਹਦੇ ਵਿੱਚ ਦੋ ਕੁ ਵਿਅਕਤੀ ਦੇਖੇ, ਇੱਕ ਤਾਂ ਬਾਹਰ ਵੀ ਹੋ ਸਕਦਾ ਹੈ। ਇਹ 8:15 ਵਜੇ ਤੇ ਇਹਨਾਂ ਦੇ ਦੱਸਣ ਮੁਤਾਬਕ 60,000 ਰੁਪਇਆ ਕਹਿ ਰਹੇ ਜੀ, ਕੋਈ ਕਾਪਾ ਵਗੈਰਾ ਸੀ ਕੋਲ ਵਿੱਚ। ਬਾਕੀ ਤਫਤੀਸ਼ ਦੌਰਾਨ ਜੋ ਵੀ ਸਾਹਮਣੇ ਆਊਗਾ।
ਤੋਂ ਇਲਾਵਾ ਵੀ ਕੋਈ ਹਥਿਆਰ ਸੀਗਾ ਜੀ?
ਨਹੀਂ, ਹੋਰ ਕੋਈ ਚੀਜ਼ ਨਹੀਂ ਅਜੇ ਤੱਕ ਨਹੀਂ ਕੋਈ ਸਾਹਮਣੇ ਆਈ। ਤਫਤੀਸ਼ ਦੌਰਾਨ ਜੋ ਵੀ ਆਏਗਾ ਦੱਸਿਆ ਜਾਊਗਾ।
ਖਾਸ ਕੇ।
ਇਹਦੇ ਵਿੱਚ ਤਾਂ ਅੰਦਰ ਵੜਦੇ ਆਉਂਦੇ ਆ, ਬਾਹਰ ਈ ਰਿਕਸ਼ਾ ਦੱਸ ਰਹੇ ਆ ਵੀ ਈ ਰਿਕਸ਼ੇ ਤੇ ਹੈ। ਕੈਮਰੇ ਵਗੈਰਾ ਸਾਰੇ ਟ੍ਰੇਸ ਕਰ ਰਹੇ ਆ, ਜੋ ਵੀ ਤੱਕ ਸਾਹਮਣੇ ਆਉਣਗੇ। ਪਰਚਾ ਦਰਜ ਕਰਾਂਗੇ ਕਿ ਨਹੀਂ, ਬਿਆਨ ਲਿਖ ਕੇ ਹੁਣੇ ਦਰਜ।